ਮਕਰ ਸੰਕ੍ਰਾਂਤੀ ਦੇ ਮੌਕੇ ਤੇ ਰੋਟਰੀ ਕਲੱਬ ਰੋਇਲ ਪਾਤੜਾਂ ਨੇ ਲੋੜਵੰਦ 50 ਦੇ ਕਰੀਬ ਪਰਿਵਾਰਾਂ ਨੂੰ ਵੰਡੇ ਕੰਬਲ। ਪੰਜ ਧਾਰਮਿਕ ਸੰਸਥਾਵਾਂ ਨੂੰ ਦਿੱਤੀ 1,05,000 ਦੀ ਸਹਾਇਤਾ ਰਾਸ਼ੀ। ਅੰਤਰਰਾਸ਼ਟਰੀ ਸਮਾਜ ਸੇਵੀ ਸੰਸਥਾ ਰੋਟਰੀ ਕਲੱਬ ਰੋਇਲ ਪਾਤੜਾਂ ਦੇ ਵੱਲੋਂ ਕੀਤੇ ਜਾ ਰਹੇ ਸਮਾਜ ਸੇਵੀ ਕੰਮਾਂ ਨੂੰ ਜਾਰੀ ਰੱਖਦਿਆਂ ਮਕਰ ਸੰਕ੍ਰਾਂਤੀ ਮੌਕੇ ਲੋੜਵੰਦ 50 ਦੇ ਕਰੀਬ ਪਰਿਵਾਰਾਂ ਨੂੰ ਸਰਦੀ ਦੇ ਮੱਦੇਨਜ਼ਰ ਕੰਬਲ ਵੰਡੇ ਗਏ ਅਤੇ ਪੰਜ ਧਾਰਮਿਕ ਸੰਸਥਾਵਾਂ ਨੂੰ 21-21 ਹਜ਼ਾਰ ਰੁਪਏ ਦੀ ਸਹਾਇਤਾ ਰਾਸ਼ੀ ਦਿੱਤੀ ਹੈ। ਰੋਟਰੀ ਕਲੱਬ ਦੇ ਵੱਲੋਂ ਕੀਤੇ ਗਏ ਇਸ ਸ਼ੁਭ ਕਾਰਜ ਮੌਕੇ ਤੇ ਪਹੁੰਚੇ ਹਲਕਾ ਸ਼ੁਤਰਾਣਾ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਨੇ ਜਿੱਥੇ ਰੋਟਰੀ ਕਲੱਬ ਰੋਇਲ ਦੇ ਵੱਲੋਂ ਕੀਤੇ ਜਾ ਰਹੇ ਸਮਾਜ ਸੇਵੀ ਕੰਮਾਂ ਦੀ ਸਰਾਹਨਾ ਕੀਤੀ ਹੈ, ਉੱਥੇ ਹੀ ਲੋੜਵੰਦ ਪਰਿਵਾਰਾਂ ਨੂੰ ਅੱਜ ਕੰਬਲ ਦੇ ਕੇ ਵਧੀਆ ਉਦਮ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ? ਬਹੁਤ ਵਧੀਆ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਨੇ ਜੀ? ਠੀਕ ਹੋ? ਹੋਰ ਜੀ, ਬਿਲਕੁਲ। ਨਮਸਕਾਰ ਜੀ, ਕੀ ਹਾਲ ਨੇ? ਠੀਕ ਹੋ?
ਸੈਕਟਰੀ ਸਾਹਿਬ।
ਚਲੋ ਕਰੋ ਸ਼ੁਰੂ ਜੀ, ਹੁਣ ਤੱਕ ਬੋਲੋ, ਮਾੜਾ ਮੋਟਾ ਬੋਲੋ।
ਨਾਮ।
ਇੱਧਰ। ਚਲੋ, ਚਲੋ, ਚਲੋ ਬਸ।
ਬੱਬੂ ਹੋ ਗਿਆ, ਬੱਬੂ। ਕੁਲਦੀਪ ਕੌਰ।
ਜਿਹੜਾ ਇਹ ਉਪਰਾਲਾ ਕੀਤਾ ਹੈ ਰੋਟਰੀ ਕਲੱਬ ਰੋਇਲ ਵੱਲੋਂ, ਹਰ ਸਾਲ ਦੀ ਤਰ੍ਹਾਂ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਇਹਨਾਂ ਨੇ ਸਰਦੀਆਂ ਦੇ ਮੌਸਮ ਦੇ ਵਿੱਚ ਕੰਬਲ ਵੰਡੇ ਨੇ, ਤਾਂ ਇਦਾਂ ਦੇ ਉਪਰਾਲੇ ਹੋਰ ਵੀ ਇਹਨਾਂ ਨੇ ਜਿਹੜੇ ਉਹ ਕੀਤੇ ਨੇ ਕਿ ਜਿੱਦਾਂ ਆਪਣੇ ਗੋਪਾਲ ਗਊਸ਼ਾਲਾ ਬਰਾਸ ਦੇ ਵਿੱਚ 21,000 ਰੁਪਏ ਦਾ ਚੈੱਕ ਦਿੱਤਾ ਜੀ, ਔਰ ਗੁਰਦਿਆਲਪੁਰਾ ਬੀੜ ਗਊਸ਼ਾਲਾ ਉਹਨਾਂ ਨੂੰ 21,000 ਰੁਪਏ, ਬਾਬਾ ਸੋਟੇ ਵਾਲਾ ਉਹਨਾਂ ਨੂੰ 21,000 ਰੁਪਈਆ ਤੇ ਬ੍ਰਹਮਕਾਰੀ ਕੁਮਾਰੀ ਆਸ਼ਰਮ ਉਹਨਾਂ ਨੂੰ 21,000 ਰੁਪਈਆ ਜਿਹੜਾ ਦਿੱਤਾ ਹੈ, ਔਰ ਇੱਕ ਪਟਾਲ ਇਹਨਾਂ ਨੇ ਗਊਸ਼ਾਲਾ ਉਹਨਾਂ ਨੂੰ 21,000 ਰੁਪਈਆ ਦਿੱਤਾ। ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਭਰਾਵਾਂ ਨੂੰ ਤਾਕਤ ਮਾਲਕ ਬਖਸ਼ੇ ਔਰ ਇਹਨਾਂ ਦੇ ਖਜ਼ਾਨਿਆਂ ਦੇ ਵਿੱਚ ਹੋਰ ਇੰਨਾ ਪੈਸਾ ਆਵੇ, ਇੰਨੀ ਮਾਇਆ ਆਵੇ ਕਿ ਲੋਕਾਂ ਦੀ ਔਰ ਲੋੜਵੰਦ ਪਰਿਵਾਰਾਂ ਦੀ ਔਰ ਧਰਮ ਸਥਾਨਾਂ ਦੀ, ਗਊਆਂਸ਼ਾਲਾਂ ਦੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਜਿਹੜੀ ਉਹ ਸੇਵਾ ਕਰਦੇ ਰਹਿਣ। ਅਰਦਾਸ ਕਰਦਾ ਮਾਲਕ ਦੇ ਚਰਨਾਂ 'ਚ। ਔਰ ਇਹਨਾਂ ਨੇ ਮੈਨੂੰ ਦੱਸਿਆ ਨਹੀਂ, ਨਹੀਂ ਤਾਂ ਮੈਂ ਵੀ ਆਪਣਾ ਜਿਹੜਾ ਯੋਗਦਾਨ ਸੀਗਾ ਉਹ ਪਾਉਣਾ ਸੀਗਾ, ਪਰ ਅੱਗੇ ਤੋਂ ਮੈਂ ਬੇਨਤੀ ਕਰਦਾ ਕਿ ਮੈਨੂੰ ਯਾਦ ਕਰ ਲਿਆ ਕਰੋ। ਮੈਨੂੰ ਵੀ ਤਨਖਾਹ ਦਿੰਦੀ ਹੈ ਸਰਕਾਰ, ਉਸ ਦੇ ਵਿੱਚੋਂ ਮੈਂ ਵੀ ਯੋਗਦਾਨ ਪਾਉਣਾ ਚਾਹੁੰਦਾ। ਜਦੋਂ ਤੁਸੀਂ ਇੰਨਾ ਵੱਧ ਚੜ੍ਹ ਕੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਉਸ ਮਾਲਕ ਦਾ ਸ਼ੁਕਰਾਨਾ ਕਰਦੇ ਹੋ ਤਾਂ ਮੇਰਾ ਵੀ ਕੁਝ ਫਰਜ਼ ਬਣਦਾ। ਸੋ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਐਦਾਂ ਦੇ ਨੌਜਵਾਨ, ਐਦਾਂ ਦੇ ਸੱਜਣ ਜਦੋਂ ਉਪਰਾਲਾ ਕਰਦੇ ਨੇ ਤਾਂ ਦੂਸਰਿਆਂ ਦਾ ਵੀ ਜਿਹੜਾ ਹੌਸਲਾ ਹੈ ਵੱਧਦਾ। ਸੋ ਮੈਂ ਵਧਾਈ ਦਿੰਦਾ ਰੋਟਰੀ ਕਲੱਬ ਦੇ ਰੋਇਲ ਦੇ ਸਾਰੇ ਜਿੰਨੇ ਵੀ ਅਹੁਦੇਦਾਰ, ਜ਼ਿੰਮੇਵਾਰ ਮੇਰੇ ਭਰਾ ਨੇ, ਉਹਨਾਂ ਨੂੰ ਫਿਰ ਦੁਬਾਰਾ ਮੁਬਾਰਕਬਾਦ ਦਿੰਦਾ ਕਿ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਔਰ ਇਸੇ ਤਰ੍ਹਾਂ ਗਰੀਬ ਗੁਰਬੇ ਦੀ ਜਿਹੜੀ ਸੇਵਾ ਉਹ ਕਰਦੇ ਰਹਿਣ।
ਅੱਜ ਜੋ ਮਾਘੀ ਦਾ ਤਿਉਹਾਰ ਹੈ, ਮਕਰ ਸੰਕ੍ਰਾਂਤੀ ਦਾ ਤਿਉਹਾਰ ਹੈ, ਸਭ ਤੋਂ ਪਹਿਲਾਂ ਮੇਰੇ ਸਾਡੇ ਕਲੱਬ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਤੇ ਦੇਸ਼ ਵਿਦੇਸ਼ ਨੂੰ ਸਾਰਿਆਂ ਨੂੰ ਮਕਰ ਸੰਕ੍ਰਾਂਤੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਜੋ ਸਾਡਾ ਉਪਰਾਲਾ ਕੀਤਾ ਗਿਆ ਹੈ, ਇਹ ਸਾਡੇ ਹਰ ਕਲੱਬ ਮੈਂਬਰਾਂ ਦੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਹਰੇਕ ਮੈਂਬਰ ਨੇ ਆਪਦੀ ਪਰਸਨਲ ਪਹੁੰਚ ਕੀਤੀ ਹੈ ਤੇ ਮੈਂ ਦੇਣਾ ਤੇ ਮੈਂ ਦੇਣਾ, ਤੇ ਉਸ ਵਿੱਚੋਂ ਸਾਰੇ ਮੈਂਬਰਸ ਦਾ ਯੋਗਦਾਨ ਹੈ। ਤੇ ਅਸੀਂ ਹਰ ਸਾਲ ਇਹ ਮਕਰ ਸੰਕ੍ਰਾਂਤੀ ਦੇ ਜੋ ਦਿਨ ਹੈ, ਇਸ 'ਤੇ ਅਸੀਂ ਇਹ ਜੋ ਦਾਨ ਕਰਦੇ ਹਾਂ, ਕਰ ਰਹੇ ਹਾਂ। ਇਹ ਸਾਡਾ ਉਪਰਾਲਾ ਰਹਿੰਦਾ ਹੈ, ਸਮੇਂ ਸਮੇਂ 'ਤੇ ਸਮਾਜ ਸੇਵੀ ਅਸੀਂ ਕੰਮ ਕਰਦੇ ਰਹਿੰਦੇ ਹਾਂ ਤੇ ਅੱਗੇ ਵੀ ਅਸੀਂ ਕਰਦੇ ਰਹਾਂਗੇ। ਮੈਂ ਹੋਰ ਸੰਸਥਾਵਾਂ ਨੂੰ ਵੀ ਸੁਨੇਹਾ ਦੇਣਾ ਚਾਹਾਂਗਾ ਤੇ ਹਰੇਕ ਨੂੰ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ ਹੈ, ਤਾਂ ਜੋ ਆਪਾਂ ਸਮਾਜ ਦੇ ਪ੍ਰਤੀ ਜੋ ਕੁਰੀਤੀਆਂ ਨੇ ਜਾਂ ਕੁਛ ਵੀ ਹੈ, ਆਪਾਂ ਉਹਨਾਂ ਨੂੰ ਦੂਰ ਕਰ ਸਕੀਏ ਤੇ ਹਰੇਕ ਨੂੰ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਪਾਉਣਾ ਚਾਹੀਦਾ।
ਪਹਿਲਾਂ ਤਾਂ ਮੈਂ ਆਪਦੇ ਤੇ ਆਪਦੇ ਕਲੱਬ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਤੇ ਦੇਸ਼ ਵਾਸੀਆਂ ਨੂੰ ਅੱਜ ਬੜੇ ਹੀ ਸ਼ੁਭ ਅਵਸਰ ਤੇ ਮਕਰ ਸੰਕ੍ਰਾਂਤੀ ਦੇ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜਿਹੜਾ ਅੱਜ ਇਹ ਸਮਾਂ ਬਹੁਤ ਹੀ ਭਾਗਾਂ ਵਾਲਾ ਦਿਨ ਆ। ਅੱਜ ਇਸ ਦਿਨ ਤੇ ਦੇਖੋ, ਜੋ ਵੀ ਦਾਨ ਦੇ ਰੂਪ ਵਿੱਚ ਕੋਈ ਵੀ ਕੋਈ ਲੰਗਰ ਦੇ ਰੂਪ ਵਿੱਚ ਕਰਦਾ ਹੈ ਤਾਂ ਬਹੁਤ ਹੀ ਅਸੀਂ ਉਹਨੂੰ ਖੁਸ਼ਕਿਸਮਤ ਸਮਝਦੇ ਹਾਂ ਜੋ ਅੱਜ ਦਾ ਇਹ ਸਮਾਂ ਅੱਜ ਅਸੀਂ ਜੋ ਵੀ ਇਹ ਦਾਨ ਪੁੰਨ ਗਊਸ਼ਾਲਾਵਾਂ, ਬ੍ਰਹਮ ਕੁਮਾਰੀ ਆਸ਼ਰਮ, ਬਾਬੇ ਸੋਟੇ ਵਾਲੇ ਦੇ ਜੋ ਵੀ ਅਸੀਂ ਇਹ ਦਾਨ ਪੁੰਨ ਕੀਤਾ ਹੈ, ਅਸੀਂ ਆਪਦੇ ਕਲੱਬ ਮੈਂਬਰਸ ਦੇ ਸਹਿਯੋਗ ਨਾਲ ਕੀਤਾ ਸਰ ਇਹ। ਤੇ ਬਾਕੀ ਜਿਵੇਂ ਵੀ ਅਸੀਂ ਜਦੋਂ ਨਵਾਂ ਸਾਲ ਚੜ੍ਹਿਆ ਸੀ, ਅਸੀਂ ਇੱਕ ਆਪਦੇ ਵੱਲੋਂ ਇੱਕ ਅਪੀਲ ਕੀਤੀ ਸੀ ਆਪਣੇ ਕਲੱਬ ਵਿੱਚ ਵੀ ਜਿਹੜੀ ਵੀ ਆਪਣੀ 365 ਪੰਨਿਆਂ ਦੀ ਕਿਤਾਬ ਹੈ, ਵੀ ਉਸ 'ਚੋਂ ਅਸੀਂ ਪਹਿਲਾ ਪੰਨਾ ਆਪਦਾ ਇੱਕ ਦਾਨ ਦੇ ਰੂਪ ਵਿੱਚ ਲਿਖ ਕੇ ਆਪਦੇ ਨਵੇਂ ਸਾਲ ਦੀ ਸ਼ੁਰੂਆਤ ਕਰੀਏ। ਤੇ ਇਸ ਤਰ੍ਹਾਂ ਹੀ ਅਸੀਂ ਅੱਜ ਇਹ ਮਕਰ ਸੰਕ੍ਰਾਂਤੀ ਦੇ ਦਿਨ ਤੇ ਕੁਛ ਲੋੜਵੰਦ ਜੋ ਵੀ ਗਰੀਬ ਪਰਿਵਾਰ ਨੇ, ਗਿਣ ਚੁਣ ਕੇ ਐਨ ਪੂਰੀ ਛਾਂਟੀ ਦੇ ਨਾਲ ਅਸੀਂ ਪਰਿਵਾਰ ਕੱਢੇ ਨੇ। 50 ਦੇ ਕਰੀਬ ਘੱਟੋ ਘੱਟ ਸਰ ਇਹ ਹੈਗੇ ਨੇ ਜਿਹੜੇ ਵੀ ਅਸੀਂ ਦੇ ਚੁੱਕੇ ਹਾਂ। 20 ਕੁ ਪਰਿਵਾਰ ਹੋਰ ਆ ਰਹੇ ਨੇ, 30 ਪਰਿਵਾਰ ਅਸੀਂ ਵੰਡ ਚੁੱਕੇ ਹਾਂ ਕਰੀਬ। ਤੇ ਮੈਂ ਆਪਦੇ ਤੇ ਆਪਦੇ ਕਲੱਬ ਵੱਲੋਂ ਸਾਡੇ ਇੱਥੇ ਦੇ ਹਲਕਾ MLA ਸਾਹਿਬ, ਇਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਕਿ ਇਹ ਸਾਡੇ ਇੱਕ ਛੋਟੇ ਜਿਹੇ ਸੁਨੇਹੇ ਤੇ ਸਾਡੇ ਵਿੱਚ ਹਰ ਪਲ ਹਾਜ਼ਰ ਰਹਿੰਦੇ ਨੇ। ਜਿਵੇਂ MLA ਸਾਹਿਬ ਕਹਿੰਦੇ ਸੀ ਵੀ ਸਾਨੂੰ ਇਸ ਬਾਰੇ ਪਹਿਲਾਂ ਦੱਸ ਦਿੰਦੇ, ਅਸੀਂ ਇਹਨਾਂ ਦਾ ਇਸ ਤੋਂ ਵੀ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਹ ਸਾਨੂੰ ਹਰ ਟਾਈਮ ਸੇਵਾਵਾਂ ਦਿੰਦੇ ਰਹਿੰਦੇ ਨੇ, ਸਾਨੂੰ ਸਹਿਯੋਗ ਦਿੰਦੇ ਨੇ। ਇੱਕ ਕੋਈ ਵੀ ਸਾਡੇ ਪ੍ਰੋਗਰਾਮ 'ਚ ਸਾਨੂੰ ਹੱਲਾਸ਼ੇਰੀ ਦੇ ਕੇ ਸਾਡੇ ਵਿੱਚ ਖੜ੍ਹੇ ਹੁੰਦੇ ਨੇ ਤਾਂ ਕਿ ਸਾਡਾ ਹੌਸਲਾ ਹੋਰ ਵੱਧ ਸਕੇ। ਅਸੀਂ ਫੇਰ ਦੁਬਾਰੋਂ MLA ਸਾਹਿਬ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ। Thank you.
Club ਜਿਹੜਾ ਹੈਗਾ ਰੋਟਰੀ ਕਲੱਬ ਰੋਇਲ ਪਾਤੜਾਂ ਜਿਹੜੇ ਨੇ, ਇਹ ਸਮੇਂ ਸਮੇਂ ਸਿਰ ਨਹੀਂ, ਮੈਂ ਕਹਿੰਦਾ ਤਕਰੀਬਨ ਮਹੀਨੇ ਦੇ ਅੰਦਰ ਇੱਕ ਦੋ ਤੋਂ ਪ੍ਰੋਗਰਾਮ ਕਰਦੇ ਰਹਿੰਦੇ, ਪ੍ਰੋਜੈਕਟ ਕਰਦੇ ਰਹਿੰਦੇ ਨੇ। ਇਹ ਹਰ ਸਾਲ ਜਿਹੜੇ ਨੇ ਇਹ ਲੋਕਾਂ ਦੀ ਸੇਵਾ ਕਰਦੇ ਨੇ। ਔਰ ਐਤਕੀ ਇਹਨਾਂ ਨੇ ਜਿਹੜੀ ਗਊਸ਼ਾਲਾ ਵਾ, ਬਾਬੇ ਸੋਟੇ ਵਾਲੇ ਨੇ, ਬ੍ਰਹਮ ਕੁਮਾਰੀ ਆਸ਼ਰਮ ਹੈ, ਹੋਰ ਵੀ ਸੰਸਥਾਵਾਂ ਨੇ, ਉਹਨਾਂ ਨੂੰ ਆਪਣੀ ਨੇਕ ਕਮਾਈ ਦੇ ਵਿੱਚੋਂ, ਜਿੰਨੇ ਵੀ ਮੈਂਬਰ ਨੇ ਕਲੱਬ ਦੇ, ਉਹ ਆਪਣੀ ਨੇਕ ਕਮਾਈ ਦਸਾਂ ਨਹੁੰਆਂ ਕਿਰਤ ਕਮਾਈ ਵਿੱਚੋਂ ਦਾਨ ਕਰਕੇ ਨੇ ਲੋਕਾਂ ਨੂੰ ਦਿੰਦੇ ਨੇ। ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਹਨਾਂ ਦੀ ਜਿਹੜੀ ਹੈ ਉਹ ਚੜ੍ਹਦੀ ਕਲਾ ਰੱਖੇ, ਇਹਨਾਂ ਨੂੰ ਐ ਮਤਲਬ ਹੋਰ ਬਖਸ਼ਿਸ਼ ਦੇਵੇ ਤਾਂ ਕਿ ਲੋਕਾਂ ਦੀ ਸੇਵਾ ਕਰਦੇ ਰਹਿਣ।
ਮਾਘੀ ਦੇ ਸ਼ੁਭ ਦਿਹਾੜੇ ਤੇ ਅੱਜ ਰੋਟਰੀ ਕਲੱਬ ਦੀ ਸਾਰੀ ਟੀਮ ਦਾ, ਉਹਨਾਂ ਦੇ ਪ੍ਰਧਾਨ ਅਮਨਦੀਪ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਆ, ਕਿਉਂਕਿ ਲੰਮੇ ਸਮੇਂ ਤੋਂ ਕਲੱਬ ਹੈ ਇਹ ਸੇਵਾਵਾਂ ਨਿਭਾਉਂਦਾ ਆ ਰਿਹਾ। ਅੱਜ ਦੇ ਦਿਨ ਖਾਸ ਕਰਕੇ ਅੱਜ ਇਸ ਖੁਸ਼ੀ ਦੇ ਮੌਕੇ ਤੇ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਉਹ ਸੀ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ, ਉਹਨਾਂ ਦਾ ਵੀ ਧੰਨਵਾਦ। ਔਰ ਮੈਂ ਹੋਰ ਵੀ ਜਿੰਨੀਆਂ ਸੰਸਥਾਵਾਂ ਨੇ ਬੇਨਤੀ ਕਰੂੰਗਾ ਕਿ ਜਿਵੇਂ ਇਹ ਕਲੱਬ ਸਾਡਾ ਮੂਹਰੇ ਚੜ੍ਹ ਕੇ ਹਰੇਕ ਕੰਮ ਦੇ ਵਿੱਚ ਸਹਿਯੋਗ ਕਰਦਾ ਹੈ ਜਾਂ ਸੇਵਾਵਾਂ ਕਰਦਾ ਹੈ, ਤਾਂ ਹੋਰਾਂ ਨੂੰ ਵੀ ਅੱਗੇ ਆਉਣਾ ਚਾਹੀਦਾ, ਤਾਂ ਜੋ ਕਿ ਆਪਾਂ ਗਰੀਬ ਪਰਿਵਾਰ ਜੋ ਕਿ ਆਪਣੀਆਂ ਸਰਦੀ ਦੇ ਰੁੱਤ ਦੇ ਵਿੱਚ ਮੰਨ ਲਾ ਕੋਈ ਕੱਪੜਾ ਹੋ ਗਿਆ ਜਾਂ ਜੁੱਤਿਆਂ ਤੋਂ ਜਾਂ ਕੋਈ ਪੁਰਾਣੇ ਕੱਪੜੇ ਹੁੰਦੇ ਨੇ, ਆਪਾਂ ਉਹਦੇ ਸੇਵਾਵਾਂ ਦੇ ਵਿੱਚ ਅੱਗੇ ਪਹਿਲ ਕਦਮੀ ਕਰੀਏ। ਧੰਨਵਾਦ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਮਕਰ ਸੰਕ੍ਰਾਂਤੀ ਔਰ ਲੋਹੜੀ ਦੀ ਬਹੁਤ ਬਹੁਤ ਸ਼ੁਭਕਾਮਨਾਏਂ। ਜਿਹੜਾ ਕੰਮ ਕੀਤਾ ਹੈ, ਆ ਸਭ ਤੋਂ ਵੱਡਾ ਕੰਮ ਹੈ ਕਿ ਕਿਸੇ ਨੂੰ ਖੁਸ਼ੀ ਦੇਣਾ ਔਰ ਉਹਨਾਂ ਦੀ ਦੁਆਵਾਂ ਲੈਣਾ, ਆ ਸਭ ਤੋਂ ਵੱਡਾ ਕੰਮ ਹੈ। ਔਰ ਅਸੀਂ ਸਾਰੇ ਮਿਲ ਕੇ ਉਹਨਾਂ ਦੀ ਬਹੁਤ ਬਹੁਤ ਤਾਰੀਫ ਕਰਦੇ ਆ ਰੋਟਰੀ ਰਾਇਲ ਕਲੱਬ ਦੀ ਕਿ ਜਿਨ੍ਹਾਂ ਨੇ ਇੰਨੀ ਵੱਡੀ ਸੇਵਾ ਕੀਤੀ ਆ। तो इन्होंने बहुत अच्छा काम किया है कि सर्व को सहयोग दिया है और कहते हैं सर्व के सहयोग से सुखमय संसार होता है। तो इनकी दिल की दुआएं जो इनके लिए जो है खुशी का कारण बनेगी, तो इनकी बहुत बहुत हम तारीफ़ करते हैं, प्रशंसा करते हैं। ओम शांति।
ओम शांति, ओम शांति। आप सबको मकर संक्रांति की बहुत बहुत बधाई हो, बधाई हो, बधाई हो। आज हम रॉयल रोटरी क्लब के प्रोग्राम में पधारे और बहुत सुंदर प्रोग्राम रखा हुआ था। और वैसे भी हम बहुत बार इनके प्रोग्राम में आते हैं, ये हमें बुलाते हैं और मैं ये देखती हूँ कि ये जो प्रोग्राम रचते हैं उसमें इनकी इतनी श्रेष्ठ भावना होती है कि पूरे समाज की सेवा करते हैं। मैंने देखा कि ये केवल पातड़ा के ही नहीं, लेकिन पूरे विश्व के लिए मैंने इनकी भावना देखी है। और सबसे बड़ी ये भावना देखी है कि एक आध्यात्मिकता की ओर भी माना खुद भी चलते हैं और दूसरों को भी जोड़ते हैं। आज इन्होंने जैसे बहुत सारे कंबल दिए गरीबों को और अनेक संस्थाओं को धन से, माना धन से सेवा की। और वैसे भी मैं देखती हूँ, ये हर एक के सुख दुख में खड़े होते हैं और अपना तन, मन, धन, विश्वास, संकल्प सब सेवा में ही लगाते हैं। और मैं ये शुभ भावना, शुभकामना करती हूँ कि ये ऐसी सेवा करते रहें और आगे बढ़ते रहें और ये संस्था बहुत आगे जाए और भगवान सबको तंदुरुस्ती बख्शे। ओम शांति, ओम शांति, ओम शांति।
ਇਹ ਉਪਰਾਲਾ ਕਲੱਬ ਨੇ ਬਹੁਤ ਵਧੀਆ ਕੀਤਾ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਕਲੱਬ ਦੇ ਛੋਟੇ ਜਿਹੇ ਸੁਨੇਹੇ ਤੇ ਐਮਐਲਏ ਸਾਹਿਬ ਆਪ ਪਹੁੰਚੇ ਨੇ। ਇਹਨਾਂ ਨੇ ਵੀ ਬਹੁਤ ਬਹੁਤ ਹਰ ਪਲ, ਹਰ ਟਾਈਮ, ਹਰ ਮਿੰਟ ਜਦੋਂ ਵੀ ਕੋਈ ਸੁਨੇਹਾ ਦਿੰਦੇ ਆ, ਪਹੁੰਚਦੇ ਹਨ। ਇਸੇ ਤਰ੍ਹਾਂ ਅਸੀਂ ਬਰਾਸ ਗਊਸ਼ਾਲਾ 'ਚ ਐਮਐਲਏ ਸਾਹਿਬ ਬੁਲਾਏ ਸੀ ਤੇ ਇਹਨਾਂ ਦੇ ਬੇਟਾ ਸਾਹਿਬ ਨੇ ਸਾਡੇ ਕੋਲ ਹਾਜ਼ਰੀ ਲਾਈ ਤੇ ਸਾਨੂੰ ਸਹਿਯੋਗ ਦਿੱਤਾ ਵੀ ਜਿਸ ਤਰ੍ਹਾਂ ਦਾ ਵੀ ਕੋਈ ਪੰਚਾਇਤੀ ਕੋਈ ਜ਼ਮੀਨ ਜਾਇਦਾਦ ਪਈ ਹੁੰਦੀ ਹੈ, ਉਹਨੂੰ ਘੱਟ ਵੱਧ ਬੋਲੀ ਕਰਾ ਕੇ ਤੁਹਾਨੂੰ ਗਊਆਂ ਦੀ ਸੇਵਾ ਕਰਨ ਵਾਸਤੇ ਦੇਵਾਂਗੇ। ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਅਤੇ ਕਲੱਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਗਰੀਬ ਗਊਸ਼ਾਲਾ ਨੂੰ 21,000 ਰੁਪਈਆ ਦੇ ਕੇ ਅੱਜ ਸਨਮਾਨਿਤ ਕੀਤਾ। ਅਸੀਂ ਸਾਰੇ ਕਲੱਬ ਦਾ ਧੰਨਵਾਦੀ ਹਾਂ।
ਅੱਜ ਅਸੀਂ ਇੱਥੇ ਰੋਟਰੀ ਕਲੱਬ ਰਾਇਲ ਦੇ ਵੱਲੋਂ ਮਕਰ ਸੰਕ੍ਰਾਂਤੀ ਦੇ ਮੌਕੇ ਤੇ ਕੁਝ ਲੋੜਵੰਦ ਪਰਿਵਾਰਾਂ ਨੂੰ, ਜਿਨ੍ਹਾਂ ਨੂੰ ਕੰਬਲ ਦੀ ਜ਼ਰੂਰਤ ਸੀ, ਉਹ ਅਸੀਂ ਬੁਲਾ ਕੇ ਉਹਨਾਂ ਨੂੰ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਦੇਣ ਦਾ, ਕਿਉਂਕਿ ਅੱਜ ਕੱਲ੍ਹ ਸਰਦੀ ਬਹੁਤ ਪੈ ਰਹੀ ਹੈ। ਤੇ ਇਸ ਤੋਂ ਇਲਾਵਾ ਰੋਟਰੀ ਕਲੱਬ ਰਾਇਲ ਵੱਲੋਂ ਕੁਝ ਸੰਸਥਾਵਾਂ ਨੂੰ ਵੀ ਵਿੱਤੀ ਸਹਾਇਤਾ ਦਿੱਤੀ ਗਈ ਹੈ, ਜਿੱਥੇ ਕਿ ਕੰਸਟਰਕਸ਼ਨ ਵਗੈਰਾ ਦਾ ਕੰਮ ਜਿੱਦਾਂ ਚੱਲ ਰਿਹਾ। ਸੋ ਉਹ ਜਿਹਦੇ ਵਿੱਚ ਕਿ ਗਊਸ਼ਾਲਾਵਾਂ ਨੇ ਤਿੰਨ ਚਾਰ ਤੇ ਬਾਬਾ ਸੋਟੇ ਵਾਲਾ ਤੇ ਆਪਣੇ ਬ੍ਰਹਮਾ ਕੁਮਾਰੀ ਆਸ਼ਰਮ ਹੈਗਾ। ਤੇ ਸੋ ਮੈਂ ਸਾਰੇ ਕਲੱਬ ਮੈਂਬਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣੇ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹ ਉਪਰਾਲਾ ਕੀਤਾ ਹੈ। ਤੇ ਸਾਡੇ ਐਮਐਲਏ ਜੋ ਕਿ ਬੜੇ ਸ਼ਾਰਟ ਸੱਦੇ ਤੇ ਸਾਡੇ ਕੋਲ ਆਏ ਨੇ, ਸਾਡੇ ਵਿੱਚ ਹਾਜ਼ਰ ਰਹਿੰਦੇ ਨੇ, ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦਾ। Thank.